ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਜਿਲਾ ਤਰਨਤਾਰਨ ਦੇ ਅਧੀਨ ਆਉਂਦਾ ਪਿੰਡ ਪਹੂਵਿੰਡ ਵਿਖੇ ਜਨਮ ਸਥਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੂੰ ਲੈ ਕੇ ਇੱਕ ਵਾਰ ਤੋਂ ਫਿਰ ਮਸਲਾ ਭਖਿਆ। ਅੱਜ ਇੱਕ ਵਾਰ ਫਿਰ ਇਲਾਕੇ ਦੀਆਂ ਸਮੂਹ ਸੰਗਤਾਂ ਅਤੇ ਪਿੰਡ ਪਹੂਵਿੰਡ ਦੀਆਂ ਸੰਗਤਾਂ ਵੱਲੋਂ ਸਾਬਕਾ ਸਰਪੰਚ ਅਮਰਜੀਤ ਸਿੰਘ ਪਹੂਵਿੰਡ ਅਤੇ ਚੇਅਰਮੈਨ ਰਾਜਵੰਤ ਸਿੰਘ ਦੀ ਅਗਵਾਈ ਵਿੱਚ ਇਕੱਠ ਕੀਤਾ ਗਿਆ, ਜਿਸ ਵਿੱਚ ਸੰਗਤਾਂ ਵੱਲੋਂ ਤਿੰਨ ਮਤੇ ਪਾਸ ਕੀਤੇ ਗਏ। ਮੀਡੀਆ ਨਾਲ ਗੱਲਬਾਤ ਕਰਦਿਆਂ ਸਾਬਕਾ ਸਰਪੰਚ ਅਮਰਜੀਤ ਸਿੰਘ ਨੇ ਕਿਹਾ ਕਿ ਕਾਫੀ ਲੰਮੇ ਸਮੇਂ ਤੋਂ ਇੱਕੋ ਹੀ ਪਰਿਵਾਰ ਦਾ ਇਸ ਗੁਰੂ ਘਰ ਤੇ ਕਬਜ਼ਾ ਹੈ ਅਤੇ ਗੁਰਦੁਆਰਾ ਸਾਹਿਬ ਦਾ ਹਰ ਤਰ੍ਹਾਂ ਦਾ ਪ੍ਰਬੰਧ ਉਹਨਾਂ ਦੀ ਮਨਮਰਜ਼ੀ ਨਾਲ ਹੀ ਚੱਲਦਾ ਹੈ, ਨਾ ਕਿ ਸਿੱਖ ਰਹਿਤ ਮਰਿਆਦਾ ਤਹਿਤ ਚੱਲਦਾ ਹੈ। ਇਸ ਲਈ ਅੱਜ ਜੋ ਸੰਗਤਾਂ ਵੱਲੋਂ ਇਹ ਮਤੇ ਪਾਸ ਕੀਤੇ ਗਏ ਨੇ, ਇਹ ਸਾਰੇ ਮਤੇ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੋਮਣੀ ਕਮੇਟੀ ਨੂੰ ਭੇਜੇ ਜਾਣਗੇ ਤਾਂ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਖਿਲਾਫ ਸਿੱਖ ਰਹਿਤ ਮਰਿਆਦਾ ਤਹਿਤ ਕਾਰਵਾਈ ਕਰਕੇ ਇਹਨਾਂ ਪਾਸੋਂ ਗੁਰਦੁਆਰਾ ਸਾਹਿਬ ਦਾ ਕਬਜ਼ਾ ਛੁਡਵਾਇਆ ਜਾਵੇ। ਜਦੋਂ ਮੀਡੀਆ ਪੱਤਰਕਾਰਾਂ ਨੇ ਇਸ ਬਾਰੇ ਗੁਰਦੁਆਰਾ ਸਾਹਿਬ ਦੇ ਮੈਨੇਜਰ ਨਾਲ ਗੱਲਬਾਤ ਕੀਤੀ ਤਾਂ ਉਹਨੇ ਸਾਰੇ ਹੀ ਦੋਸ਼ ਸਿਰੇ ਤੋਂ ਨਕਾਰੇ। ਉਹਨਾਂ ਕਿਹਾ ਕਿ ਜੋ ਇਲਜ਼ਾਮ ਸਿੱਖ ਸੰਗਤ ਅਤੇ ਇਲਾਕੇ ਦੇ ਮੋਹਤਬਰ ਆਗੂਆਂ ਵੱਲੋਂ ਲਗਾਏ ਗਏ ਨੇ ਪ੍ਰਬੰਧਕ ਕਮੇਟੀ ਦੇ, ਉਹ ਸਾਰੇ ਹੀ ਗਲਤ ਹਨ। ਆਓ ਵੇਖਦੇ ਹਾਂ ਪੂਰੀ ਖਬਰ ਪਿੰਡ ਪਹੂਵਿੰਡ ਤੋਂ ਗੁਰਪ੍ਰੀਤ ਸਿੰਘ ਗੋਲਾ ਦੀ ਖਾਸ ਰਿਪੋਰਟ। ਤੁਸੀਂ ਜੁੜੇ ਰਹੋ ਸਾਡੇ Khalsa TV channel Punjab ਦੇ ਨਾਲ।
ਭਾਜੀ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ, ਪਿੰਡ ਭਿੱਖੀਵਿੰਡ ਨੰਬਰਦਾਰ ਜੀ।
ਤੇ ਇੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕੀ ਮੈਂਬਰ ਜੋ?
ਹਾਂਜੀ, ਮੈਂਬਰ ਹਾਂ ਜੀ।
ਕੀ ਕਾਰਨ ਹੈ ਅੱਜ ਕੀ ਵਿਵਾਦ ਜਿਹੜਾ ਖੜਾ ਹੋਇਆ, ਜਿਹੜਾ ਅੱਜ ਜਿਹੜੀ ਕਾਨਫਰੰਸ ਜਿਹੜੀ ਆ ਪੱਤਰਕਾਰ ਸੱਦ ਕੇ ਜਿਹੜੇ ਆ ਲੋਕਾਂ ਦਾ ਇਕੱਠ ਸੱਦ ਕੇ ਜਿਹੜਾ ਸੰਬੋਧਨ ਕੀਤਾ ਜਾ ਰਿਹਾ, ਕੀ ਮਸਲਾ ਹੈ?
ਇੱਕ ਤੇ ਸਰ ਜਿਵੇਂ ਪਹਿਲਾਂ ਜਦੋਂ ਸਕੂਲ ਦਾ ਮਸਲਾ ਵੀ ਉਦੋਂ ਮੈਂ ਬੋਲਦਾ ਰਿਹਾ, ਮੈਂ ਪੱਖੇ ਲਵਾਏ ਦਰਬਾਰ 'ਚ ਲੈ ਕੇ ਸਾਰੇ ਨਵੇਂ ਜੀ, ਉਹ ਪੱਖੇ ਲਾ ਕੇ ਲੈ ਗਏ। ਹੋਰ ਵੀ ਪਿੱਛੇ ਇੱਕ ਦਿਨ ਬਿਜਲੀ ਦੀ ਲਾਈਨ ਅਸੀਂ ਕੀਤੀ ਆ, ਗੁਰਦੁਆਰੇ ਦੇ ਖਰਚੇ ਤੇ ਲੱਗੀ ਆ ਜੀ।
ਪਿੱਛੇ ਹੋਏ ਥੋੜਾ ਜਿਹਾ ਬੋਲੋ ਜੀ।
ਉਹ ਆਪਣੀ ਬਾਹਰ ਕਰਨਲ ਦੇ ਸਕੂਲੇ ਬਾਹਰ ਕਢਾਈ ਆ, ਫਿਰ ਗੇਟ ਲਵਾਏ, ਗੁਰਦੁਆਰੇ ਦੇ ਖਰਚੇ ਤੇ ਲੱਗੇ, ਸਾਰੇ ਇਹ ਤੋਂ ਖਰਚਾ ਲੱਗਦਾ ਜੀ। ਫਿਰ ਜਿਵੇਂ ਹੁਣ ਦੀਵਾਨ ਤੋਂ ਇਹਨਾਂ ਨੇ ਮਨਾਹੀ ਕਰ ਦਿੱਤੀ ਆ, ਜਿੱਦਣ ਐਤਵਾਰ ਸੀ ਦੀਵਾਨ ਨਹੀਂ ਲਾਉਣਾ, ਫਿਰ ਅਸੀਂ ਲੜ ਘੋਲ ਕੇ ਦੀਵਾਨ ਲਵਾਇਆ, ਉਹ ਬਾਰਾਂ ਕੁ ਵਜੇ ਦੀਵਾਨ ਚੱਲਿਆ ਜੀ।
ਇਹ ਕੌਣ ਕਹਿੰਦਾ ਸੀਗਾ, ਕਿਹਨੇ ਦੀਵਾਨ ਨਹੀਂ ਲਾਉਣ ਦਿੱਤਾ?
ਇਹ ਇਹ ਮੈਨੇਜਰ ਸਾਹਿਬ ਨੇ ਜੀ। ਇਹ ਮੈਨੇਜਰ ਇਹਨਾਂ ਦਾ ਪ੍ਰਭ ਪ੍ਰਭ ਸਿਮਰਨ ਮੇਰੇ ਨਾਂ ਜੀ।
ਕੀ ਕਿਹੜੇ ਮੈਨੇਜਰ ਨੇ, ਕੀ ਨਾਂ ਨੇ? ਜੀ।
ਇਹਨਾਂ ਨੇ ਡੱਕ ਦਿੱਤਾ, ਫਿਰ ਮੈਂ ਦਵਾ ਦਵੂ ਪਾ ਕੇ ਤੇ ਫਿਰ ਉਹ ਦੁਬਾਰਾ ਅਸੀਂ ਗਿਆਰਾਂ ਬਾਰਾਂ ਵਜੇ ਚਲਾਇਆ। ਉਹਦੇ ਬੀਬੀਆਂ ਨੇ ਹਿੱਸਾ ਲਿਆ ਸੀਗਾ, ਉਹ ਜਥਾ ਤੇ ਇਹਨਾਂ ਕੋਲ ਪਿਆ ਹੀ ਨਹੀਂ ਸੀ, ਉਹ ਜਥੇ ਕਹਿਣੇ ਚਾਹੀਦੇ ਆ। ਉਹ ਸਾਰਾ ਦੀਵਾਨ ਹਾਲ ਫੁੱਲ ਹੋਇਆ ਜੀ। ਉਹ ਬੀਬੀਆਂ ਨੇ ਸੁਖਮਨੀ ਸਾਹਿਬ ਇੱਕ ਮੰਨ ਲਓ ਜੇ ਜਪਜੀ ਸਾਹਿਬ ਤੇ ਜਾਪ ਸਾਹਿਬ ਦੇ ਪਾਠ ਕਰਕੇ ਅਰਦਾਸ ਬੇਨਤੀ ਕੀਰਤਨ ਕਰਤਾ ਜੀ।
ਫਿਰ ਅੱਛਾ ਲੰਗਰਾਂ ਦੇ ਨੇ ਪ੍ਰਧਾਨ ਨੇ ਸਾਡੇ ਨਾਲ ਕੋਈ ਸਲਾਹ ਨਹੀਂ ਕਰਨੀ, ਜਿਹਨੇ ਲੰਗਰਾਂ ਦੇ ਸਟੇਜ ਤੇ ਬੋਲ ਦਿੱਤਾ ਜਾ ਕੇ ਮੇਲੇ 'ਚ, ਤੁਹਾਨੂੰ ਪਤਾ ਇਸ ਗੱਲ ਦਾ। ਉਹਨੇ ਆਖਿਆ ਲੰਗਰ ਗਾਂਹ ਸੜਕ ਤੇ ਕੱਢ ਦੇਣੇ, ਲੰਗਰ ਨਹੀਂ ਲਾਉਣ ਦੇਣੇ। ਤੇ ਇਸ ਗੱਲ ਦਾ ਸਾਨੂੰ ਦੁੱਖ ਆ ਕਿ ਲੰਗਰ ਤੇ ਸਿੱਖ ਕੌਮ ਦਾ ਅੰਗ ਆ ਜੀ, ਇਹ ਲੱਗਣੇ ਚਾਹੀਦੇ। ਸੰਗਤ ਦੂਰੋਂ ਨੇੜਿਓਂ ਆਉਂਦੀ ਹੈ ਲੰਗਰ ਛਕਣ, ਦਿੱਲੀ ਤੋਂ ਆਉਂਦੀ ਆ ਜੀ, ਦਿੱਲੀ ਤੋਂ ਬੰਬੇ ਤੋਂ ਦੂਰੋਂ ਦੂਰੋਂ ਸੰਗਤ ਆਉਂਦੀ ਹੈ, ਪ੍ਰਸ਼ਾਦਾ ਨਹੀਂ ਮਿਲੂਗਾ, ਕਿੱਡੀ ਬੇਇੱਜ਼ਤੀ ਵਾਲੀ ਗੱਲ ਜੀ।
ਇਹ ਕਿਹਨਾਂ ਨੇ ਗੱਲ ਕਹੀ ਵੀ ਗੁਰੂ ਘਰ ਲੰਗਰ ਜਿਹੜੇ ਬਾਹਰ ਸੜਕ ਤੇ ਲੈ ਜਾਣੇ?
ਇਹਨੇ ਕਰਨਲ ਸਾਹਿਬ ਪ੍ਰਧਾਨ ਨੇ ਆਪਣੇ ਇਹ ਹਰਸਿਮਰਤ ਸਿੰਘ ਨੇ ਸਟੇਜ ਦੇ ਉੱਤੇ ਦੀਵਾਨ ਹਾਲ ਚ ਅਨਾਉਂਸ ਕੀਤਾ ਜੀ ਕਿ ਅਸੀਂ ਲੰਗਰ ਜਿਹੜੇ ਸੜਕ ਤੇ ਕੱਢ ਦਾਂਗੇ।
ਅੱਛਾ।
ਫਿਰ ਨੂੰ ਦੁੱਖ ਹੋਇਆ। ਫਿਰ ਦੀਵਾਨ ਹਾਲ ਦੇ ਵਿੱਚ ਜਿਵੇਂ ਬੱਚੇ ਲੜਦੇ ਆ, ਆਪਣਾ ਮਨਵੀਰ ਸਿੰਘ ਬੀਏ ਢਾਡੀ ਪਹੂਵਿੰਡ ਦਾ ਜੀ, ਉਹਦਾ ਮੈਂ ਸਟੇਜ ਤੇ ਝਗੜਾ ਕੀਤਾ ਹੈ ਜੀ। ਉਹ ਮੈਨੂੰ ਆਵਾਜ਼ ਨਹੀਂ ਮਜਾਦੀ ਕਰਨੀ, ਉਹ ਆਖੇ ਮੈਂ ਕਰਾਉਣੀ ਆ। ਫਿਰ ਮੈਂ ਚਲੇ ਜਾ ਘਰ ਨੂੰ ਚੱਲ ਜਾ, ਇਸ ਤਰ੍ਹਾਂ ਨਿਆਣਿਆਂ ਨੂੰ ਚੰਗੀ।
ਜਿਹੜੀ ਗੁਰਦੁਆਰਾ ਸਾਹਿਬ ਤੇ ਕਾਬਜ ਇੱਕ ਧਿਰ ਹੈ ਨਾ, ਇੱਕ ਪਰਿਵਾਰ ਆ, ਉਹਨੇ ਇੱਕ ਫਾਊਂਡਰ ਦੀ ਸਿਸਟਮ ਕਰਾਈ ਆ ਤੇ ਉਸ ਪਰਿਵਾਰ ਨੇ ਕਬਜ਼ਾ ਕੀਤਾ ਹੈ।
ਜੀ। ਜੀ।
ਉਸ ਪਰਿਵਾਰ ਦੇ ਤਿੰਨ ਘਰ ਨੇ ਔਰ ਉਹ ਤਿੰਨੇ ਘਰ ਵਾਰੀ-ਵਾਰੀ ਪ੍ਰਧਾਨ ਬਣਦੇ ਨੇ।
ਜੀ।
ਪਹਿਲਾਂ ਵੱਡੇ ਘਰ ਦਾ ਸੀ, ਉਹਦੇ ਬਾਅਦ ਦੂਸਰੇ ਘਰ ਦਾ ਆ ਗਿਆ, ਹੁਣ ਤੀਜੇ ਘਰ ਦਾ ਆ ਗਿਆ। ਉਹਨਾਂ ਦਾ ਕਬਜ਼ਾ ਕੀਤਾ ਹੋਇਆ ਔਰ ਜਿਹੜਾ ਸਾਰਾ ਹੀ ਪ੍ਰਬੰਧ ਆ ਉਹਨਾਂ ਦੀ ਮਰਜ਼ੀ ਮੁਤਾਬਕ ਚੱਲਦਾ ਔਰ ਸਿੱਖ ਰਹਿਤ ਮਰਜ਼ਾਦਾ ਦੇ ਬਿਲਕੁਲ ਉਲਟ ਚੱਲਦਾ। ਔਰ ਜਿਹੜੀ ਛੱਬੀ ਜਨਵਰੀ ਨੂੰ
ਜੀ।
ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੀ ਫੋਟੋ ਉਤਾਰਨ ਦੀ ਗੱਲ ਚੱਲੀ, ਉਹ ਨਾਰਾਜ਼ਗੀ ਕੀਤੀ ਗਈ, ਸੰਗਤਾਂ 'ਚ ਰੋਸ ਸੀਗਾ। ਉਹਦਾ ਅਠਾਈ ਜਨਵਰੀ ਨੂੰ ਜੋ ਰਿਜ਼ਲਟ ਰਿਜ਼ਲਟ ਆਇਆ ਉਹ ਵੀ ਤੁਹਾਡੇ ਸਾਹਮਣੇ ਆ, ਕਿਉਂਕਿ ਜੋ ਜਜ਼ਬਾਤ ਭੜਕਾਏ ਜਾਂਦੇ ਆ ਫਿਰ ਕੁਛ ਨਾ ਕੁਛ ਉਹਦਾ ਰਿਜ਼ਲਟ ਆਉਂਦਾ ਹੈ। ਔਰ ਉਹ ਸਾਰੇ ਪ੍ਰਬੰਧ ਦੇ ਖਿਲਾਫ ਔਰ ਕਮੇਟੀ ਮੈਂਬਰ ਨਾਲ ਇਕੱਠੇ ਹੋਏ, ਪਿੰਡ ਇਕੱਠਾ ਹੋਇਆ ਕਿ ਬਹੁਤ ਸਮਾਂ ਹੋ ਗਿਆ ਇਹ ਕੰਮ ਇਸ ਤਰ੍ਹਾਂ ਚੱਲੀ ਜਾਂਦੇ ਨੇ ਔਰ ਜਿਹਨੂੰ ਜੀ ਕਰਦਾ ਕੱਢ ਦਿਓ, ਜਿਹਨੂੰ ਜੀ ਕਰਦਾ ਰੱਖ ਦਿਓ। ਅੱਜ ਦੀ ਜਿਹੜੀ ਸਾਡੀ ਮੀਟਿੰਗ ਹੈ ਉਹ ਉਸ ਸੰਬੰਧ ਵਿੱਚ ਹੋਈ ਆ ਔਰ ਇਲਾਕੇ ਦੀ ਪਿੰਡ ਦੀ ਹੋਈ ਆ ਔਰ ਉਹਦੇ ਵਿੱਚ ਤਿੰਨ ਮਤੇ ਜਿਹੜੇ ਅਸੀਂ ਪਾਏ ਨੇ। ਇੱਕ ਮਤਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਦੇ ਕੇ ਆਵਾਂਗੇ ਔਰ ਸੰਗਤਾਂ ਦੇ ਸਾਈਨ ਕਰਵਾਏ ਆ ਪ੍ਰਵਾਨਗੀ ਲਈ ਤੁਹਾਡੇ ਸਾਹਮਣੇ ਉਹਨਾਂ ਦੀ। ਔਰ ਦੂਜਾ ਮਤਾ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇਵਾਂਗੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਇਹਨਾਂ ਦੇ ਖਿਲਾਫ ਸਿੱਖ ਰਹਿਤ ਮਰਜ਼ਾਦਾ ਅਨੁਸਾਰ ਕਾਰਵਾਈ ਕੀਤੀ ਜਾਵੇ। ਔਰ ਸ਼੍ਰੋਮਣੀ ਕਮੇਟੀ ਔਰ ਗੁਰਦੁਆਰਾ ਕਮਿਸ਼ਨ ਨੂੰ ਅਸੀਂ ਬੇਨਤੀ ਕੀਤੀ ਉਹ ਮਤੇ ਦੇ ਵਿੱਚ ਵੀ ਇਹਨਾਂ ਦੇ ਖਿਲਾਫ ਇੱਕ ਸਿੱਖ ਵਿਦਵਾਨਾਂ ਦੀ ਕਮੇਟੀ ਬਣਾ ਕੇ ਕਾਰਵਾਈ ਕੀਤੀ ਜਾਵੇ ਔਰ ਇਲਾਕੇ ਦੀ ਇੱਕ ਕਮੇਟੀ ਬਣਾਈ ਜਾਵੇ ਜਿਹਦੇ ਵਿੱਚ ਅੰਮ੍ਰਿਤਧਾਰੀ ਸਿੱਖ ਹੋਣ ਔਰ ਸਾਰੇ ਇੱਥੋਂ ਦਾ ਪ੍ਰਬੰਧ ਜਿਹੜਾ ਉਹ ਵੇਖਣ ਔਰ ਸਾਰਿਆਂ ਦਾ ਸਹਿਯੋਗ ਲਈ ਕਿ ਉਹ ਜਿਹੜਾ ਕਬਜ਼ਾ ਇੱਕ ਪਰਿਵਾਰ ਦਾ ਉਹ ਕਬਜ਼ਾ ਛਡਾਇਆ ਜਾਵੇ।
ਮੈਂ ਸਾਹਿਬ, ਅੱਜ ਜਿਹੜਾ ਅ, ਪਹੂਵਿੰਡ ਸਾਹਿਬ ਗੁਰਦੁਆਰਾ ਵਿਖੇ ਜਿਹੜੀ ਅੱਜ ਇਲਾਕੇ ਦੇ ਲੋਕਾਂ ਦਾ ਇਕੱਠ ਹੋਇਆ ਜਾਂ ਜਿਹੜੇ ਉਹ ਦੋਸ਼ ਲਾਉਂਦੇ ਆ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸਭ ਤੋਂ ਪਹਿਲਾਂ ਮੈਂ ਅ, ਸਾਰਾ ਹੀ ਆਪ ਜੀ ਦਾ, ਮੀਡੀਆ ਦਾ, ਜਿੰਨੇ ਵੀ ਸਾਰੇ ਪੱਤਰਕਾਰ ਭਰਾ ਆਏ ਨੇ ਉਹਨਾਂ ਦਾ ਗੁਰਦੁਆਰਾ ਸਾਹਿਬ ਵੱਲੋਂ, ਫਾਊਂਡੇਸ਼ਨ ਵੱਲੋਂ ਧੰਨਵਾਦ ਕਰਦਾ ਹਾਂ। ਜਿਹੜਾ ਆਪ ਜੀ ਦਾ ਸਵਾਲ ਹੈ ਕਿ ਜੋ ਅੱਜ ਇਕੱਠ ਹੋਇਆ ਹੈ, ਉਹਦੇ ਉੱਪਰ ਜੋ ਆਪ ਜੀ ਨੇ ਸਵਾਲ ਕੀਤਾ ਹੈ, ਉਹ ਜਿੰਨੀ ਵੀ ਅੱਜ ਅਸੀਂ ਉੱਥੇ ਉਹਨਾਂ ਦੀ ਡਿਸਕਸ਼ਨ ਸੁਣੀ ਹੈ, ਬੜੀ ਇੱਕ ਆਮ ਪਰਿਵਾਰਕ ਡਿਸਕਸ਼ਨ ਸੀ, ਇੱਕ ਫਾਊਂਡੇਸ਼ਨ ਦੇ ਨਾਲ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਨਾਲ ਬੈਠ ਕੇ, ਔਰ ਅੱਜ ਵੀ ਅਸੀਂ ਇਹ ਅਪੀਲ ਕਰ ਰਹੇ ਹਾਂ ਔਰ ਆਉਣ ਵਾਲੇ ਸਮੇਂ 'ਚ ਵੀ ਕਰਦੇ ਰਵਾਂਗੇ। ਔਰ ਪਹਿਲਾਂ ਵੀ ਅਸੀਂ ਜਦੋਂ ਦੇ ਇੱਥੇ ਆ ਕੇ ਸੇਵਾ ਮਿਲੀ ਹੈ, ਹਰ ਇੱਕ ਸੇਵਾਦਾਰ ਨੂੰ ਔਰ ਹਰ ਇੱਕ ਪ੍ਰਬੰਧਕ ਨੂੰ ਬੁਲਾ ਕੇ ਹਰ ਤਰ੍ਹਾਂ ਦੀ ਸੇਵਾ 'ਚ ਉਹਨਾਂ ਦਾ ਸਹਿਯੋਗ ਲਿਆ ਜਾ ਰਿਹਾ ਹੈ। ਜਿਸ ਤਰੀਕੇ ਨਾਲ ਉਹਨਾਂ ਵੱਲੋਂ ਸੇਵਾ ਦੇ ਬਾਰੇ ਦੱਸਿਆ ਜਾ ਰਿਹਾ ਹੈ ਕਿ ਕਿਸ ਤਰੀਕੇ ਨਾਲ ਕੋਈ ਜਿਹੜੀ ਵੀ ਸੇਵਾ ਚੱਲ ਰਹੀ ਉਹਦੇ ਵਿੱਚ ਸੁਧਾਰ ਕੀਤਾ ਜਾਵੇ, ਉਹ ਬਿਲਕੁਲ ਸਾਰਾ ਹੀ ਸੰਗਤ ਦੇ ਸਹਿਯੋਗ ਨਾਲ ਉਹਨਾਂ ਦੀ ਸਲਾਹ ਨਾਲ ਕੀਤਾ ਜਾ ਰਿਹਾ।
ਇੱਕ
ਇੱਕ ਉਹਨਾਂ ਵੱਲੋਂ ਦੋਸ਼ ਲਗਾਇਆ ਗਿਆ ਜਿਹੜਾ ਇੱਕ ਹੀ ਪਰਿਵਾਰ ਦਾ ਕਬਜ਼ਾ ਹੈਗਾ, ਆਪ ਬੋਲ ਰਹੇ ਨੇ, ਉਹਦਾ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਇਹ ਸਾਰੇ ਉਹਨਾਂ ਦੇ ਬੜੇ ਬੇਬੁਨਿਆਦ ਬਿਲਕੁਲ ਗਲਤ ਕੁਐਸਚਨ ਨੇ, ਗਲਤ ਸਵਾਲ ਕੀਤੇ ਜਾ ਰਹੇ ਨੇ। ਜੇਕਰ ਇਸ ਤਰ੍ਹਾਂ ਦਾ ਕੁਛ ਹੈਗਾ ਹੀ ਜਾਂ ਅੱਜ ਹੋ ਰਿਹਾ, ਉਹਨਾਂ ਨੂੰ ਕੁਛ ਲੱਗ ਰਿਹਾ ਸੀ ਤੇ ਅੱਜ ਉਹ ਡਿਸਕਸ਼ਨ ਦੇ ਵਿੱਚ ਨਹੀਂ, ਉਹ ਬੈਠ ਕੇ ਉਹਨਾਂ ਨਾਲ ਗੱਲ ਕਰ ਲੈਣ, ਫਾਊਂਡੇਸ਼ਨ ਨਾਲ ਗੱਲ ਕਰਨ, ਫਾਊਂਡੇਸ਼ਨ ਦੀਆਂ ਲਿਸਟਾਂ ਚੈੱਕ ਕਰ ਲੈਣ, ਕਮੇਟੀ ਦੀਆਂ ਲਿਸਟਾਂ ਚੈੱਕ ਕਰ ਲੈਣ, ਉਹਦੇ ਵਿੱਚ ਪਤਾ ਲੱਗ ਜਾਊਗਾ ਕਿਹੜੇ ਪਰਿਵਾਰ ਦਾ ਕਿਸ ਤਰੀਕੇ ਨਾਲ।
ਇੱਕ ਉਹ ਕਹਿੰਦੇ ਆ ਵੀ ਜਿਹੜੇ ਕੁਝ ਮਸਲੇ ਨੇ ਉਹਨਾਂ ਨੂੰ ਅਹ, ਸਾਡੇ ਨਾਲ ਵਿਚਾਰਨ ਬਹਿ ਕੇ, ਉਹਦੇ ਵਾਸਤੇ ਕੋਈ ਕਮੇਟੀ ਜਾਂ ਫਾਊਂਡੇਸ਼ਨ ਦੇ ਅਹ, ਬੰਦੇ ਤਿਆਰ ਨੇ ਗੇ?
ਮੈਂ ਪਹਿਲਾਂ ਬੇਨਤੀ ਕਰ ਚੁੱਕਾ ਹਾਂ ਕਿ ਅਸੀਂ ਹਰ ਟਾਈਮ ਹਰ ਪ੍ਰਬੰਧਕ ਨੂੰ, ਹਰ ਅਹੁਦੇਦਾਰ ਨੂੰ, ਹਰ ਸੇਵਾਦਾਰ ਨੂੰ ਹਰ ਫੈਸਲੇ ਦੇ ਵਿੱਚ ਬੁਲਾਇਆ ਜਾਂਦਾ ਹੈ ਔਰ ਹਰ ਤਰੀਕੇ ਦੀ ਸਲਾਹ ਜਾਂਦੀ ਹੈ, ਹਰ ਤਰੀਕੇ ਨਾਲ ਫੈਸਲਾ ਲਿਆ ਜਾਂਦਾ।
ਹੂੰ। ਨਹੀਂ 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 ਬੁਲਾਇਆ ਜਾਂਦਾ। ਜਿਹੜੇ ਹੁਣ ਹੁਣ ਜਿਹੜੇ ਮਸਲੇ ਨਵੇਂ ਨਵੇਂ ਮਸਲੇ ਜਿਹੜੇ ਉਲਝੇ ਆ, ਉਹਨਾਂ ਵਿੱਚੋਂ ਕਹਿੰਦੇ ਵੀ ਕੁਝ ਗੱਲਾਂ ਦਾ ਜਵਾਬ ਚਾਹੁੰਦੇ ਆ।
ਉਹਦੇ ਵੀ ਟੇਬਲ ਟੂ ਟਾਕ ਸਾਡੇ ਨਾਲ ਬਹਿ ਕੇ ਜਿਹੜੀ ਆ ਟੇਬਲ ਟੂ ਟਾਕ ਕੀਤੀ ਜਾਵੇ, ਇੱਕ ਵਾਰ ਸਾਡੇ ਨਾਲ ਗੱਲਬਾਤ ਕੀਤੀ ਜਾਵੇ।
ਨਹੀਂ, ਵੇਖੋ, ਜਿਹੜੀ ਜਿਹੜੀ ਇਹਨਾਂ ਨੇ ਇਹ ਮੁੱਦਾ ਬਣਾਇਆ ਹੋਇਆ ਇਹਦੇ ਬਾਰੇ ਉਹ ਕਹਿ ਰਹੇ ਨੇ, ਇਹਦੇ ਵਿੱਚ ਜਦੋਂ ਉਹਨਾਂ ਨੇ ਫਸਟ ਵੇਖੋ ਮੀਟਿੰਗ ਰੱਖੀ, ਮੀਟਿੰਗ ਦਾ ਅਸੂਲ ਹੈ ਨਾ ਜੀ, ਮੈਂ ਤੁਹਾਡੇ ਨਾਲ ਮੀਟਿੰਗ ਕਰ ਰਿਹਾ ਤੇ ਮੈਂ ਤੁਹਾਨੂੰ ਬੁਲਾਵਾਂ, ਮੈਂ ਤੁਹਾਨੂੰ ਦੱਸਾਂ ਕਿ ਅਸੀਂ ਤੁਹਾਡੇ ਨਾਲ ਮੀਟਿੰਗ ਕਰਨਾ ਚਾਹੁੰਦੇ ਹਾਂ।
ਹਾਂਜੀ।
ਜੇਕਰ ਅਸੀਂ ਮੀਟਿੰਗ ਦੇ ਵਿੱਚ ਉਸ ਹਿੱਸਾ ਨਹੀਂ ਲੈਂਦੇ, ਅਸੀਂ ਉਸ ਮੀਟਿੰਗ ਨੂੰ ਇਗਨੋਰ ਕਰਦੇ, ਫਿਰ ਅਸੀਂ ਇਸ ਚੀਜ਼ ਦਾ ਜਵਾਬ ਦੇ ਸਕਦੇ ਸੀ।
ਜਿਹੜੇ ਤੁਹਾਡੇ ਕੁਝ ਮੈਂਬਰ ਆ ਕਮੇਟੀ 'ਚ ਮੌਜੂਦਾ ਮੈਂਬਰ, ਉਹਨਾਂ ਦੇ ਦੋਸ਼ ਆ, ਮੈਨੇਜਰ ਸਾਹਿਬ ਕਹਿ ਲਓ ਜਾਂ ਬਾਕੀ ਮੈਂਬਰ, ਬਾਕੀ ਜਿਹੜੀ ਕਮੇਟੀ ਆ, ਜਿਹੜੇ ਸੇਵਾਦਾਰ ਰੱਖੇ ਗਏ ਆ ਉਹਨਾਂ ਨਾਲ ਬੜਾ ਮਾੜਾ ਵਤੀਰਾ ਕੀਤਾ ਜਾਂਦਾ।
ਜੀ, ਓਕੇ।
ਨੰਬਰ ਦੋ, ਜਦੋਂ ਕੋਈ ਮਤਾ ਪੈਂਦਾ ਜਾਂ ਖਰਚਾ ਹੋਣਾ ਹੁੰਦਾ ਉਦੋਂ ਕਿਸੇ ਵੀ ਮੈਂਬਰ ਦੇ ਸਾਈਨ ਨਹੀਂ ਕਰਵਾਏ ਜਾਂਦੇ ਤੇ ਆਪਣੀ ਮਰਜ਼ੀ ਨਾਲ ਹੀ ਕੁਝ ਕੁ ਬੰਦੇ ਜਿਹੜੇ ਆ ਉਹ ਪੈਸਾ ਖਰਚੀ ਜਾਂਦੇ ਆ, ਉਹਦੇ ਬਾਰੇ ਕੀ ਕਹੋਗੇ?
ਨਹੀਂ, ਬਿਲਕੁਲ ਗਲਤ ਹੈ। ਵੇਖੋ, ਤੁਸੀਂ ਵੀ ਬਹੁਤ ਸਾਰੇ ਟਰਸਟਾਂ ਦੇ ਵਿੱਚ ਜਾਂ ਬਹੁਤ ਸਾਰਾ ਤਜਰਬਾ ਹੈ ਤੁਹਾਡਾ, ਜਿੱਥੇ ਵੀ ਟਰਸਟ ਬਣੇ ਹੋਏ ਨੇ, ਫਾਊਂਡੇਸ਼ਨਾਂ ਬਣੀਆਂ ਹੋਈਆਂ, ਕਦੇ ਵੀ ਕੋਈ ਇੱਕ ਸਿੰਗਲ ਸਿੰਗਲ ਮੈਨ ਮੈਂ ਕੁਛ ਵੀ ਨਹੀਂ ਇਕੱਲਾ ਕਰ ਸਕਦਾ। ਉਹ ਸਾਰਾ ਪ੍ਰਬੰਧਕਾਂ ਦੇ ਨਾਲ ਜਿੰਨੇ ਵੀ ਉਹਦੇ ਵਿੱਚ ਮੈਂਬਰ ਸਾਹਿਬਾਨ ਹੁੰਦੇ ਨੇ ਉਹਨਾਂ ਨਾਲ ਕੀਤੇ ਜਾ ਰਹੇ ਨੇ। ਜੇਕਰ ਇਹ ਚੀਜ਼ ਉਹਨਾਂ ਦੇ ਮਨ 'ਚ ਸੀ ਕਿ ਗਲਤ ਸਾਈਨ ਹੋ ਰਹੇ ਨੇ ਜਾਂ ਇਹ ਗਲਤ ਤਰੀਕੇ ਨਾਲ ਕੀਤਾ ਜਾ ਰਿਹਾ, ਤਾਂ ਅੰਦਰ ਇੱਕ ਐਜ਼ ਏ ਮੈਂਬਰ ਸੀ, ਉਹਨੂੰ ਉਸ ਟਾਈਮ ਬੰਦ ਕਰ ਦਿੱਤਾ ਜਾਣਾ ਚਾਹੀਦਾ ਸੀ।
ਨੰਬਰ ਦੋ, ਅ, ਉਹਨਾਂ ਦਾ ਕਹਿਣਾ ਵੀ ਜਿਸ ਤਰ੍ਹਾਂ ਗੁਰਦੁਆਰਾ ਸਾਹਿਬ 'ਚ ਅ, ਸ- ਅ, ਮੋਟਰਸਾਈਕਲ ਸਟੈਂਡ ਦੀ ਲੋੜ ਆ ਜਾਂ ਗੁਰਦੁਆਰਾ ਸਾਹਿਬ ਦੀ ਰਿਪੇਅਰ ਦੀ ਲੋੜ ਆ ਜਾਂ ਲੰਗਰ ਦੇ ਉੱਤੇ ਲੰਗਰ ਹਾਲ ਬਣਾਉਣ ਦੀ ਲੋੜ ਆ, ਇਹਨਾਂ ਸਾਰਿਆਂ ਮਸਲਿਆਂ ਨੂੰ ਛੱਡ ਕੇ ਇੱਕ ਖਾਸ ਪਰਿਵਾਰ ਦੇ ਨਾਂ ਤੇ ਹੀ ਜ਼ਮੀਨਾਂ ਖਰੀਦੀਆਂ ਜਾ ਰਹੀਆਂ, ਜਿਸ ਤਰ੍ਹਾਂ ਹੁਣ ਵੀ ਮਾੜੀ ਮੇਘੇ ਜ਼ਮੀਨ ਖਰੀਦੀ ਆ, ਉਹਦੇ ਬਾਰੇ ਕੀ ਕਹੋਗੇ ਭਲਾ?
ਬਿਲਕੁਲ, ਪਹਿਲਾਂ ਤਾਂ ਮੈਂ ਇਹ ਕਹਾਂਗਾ ਕਿ ਮਾੜੀ ਮੇਗਾ ਜ਼ਮੀਨ ਹੀ ਨਹੀਂ ਖਰੀਦੀ ਗਈ। ਦੂਸਰੀ ਚੀਜ਼ ਜਿਹੜੀ ਪਰਿਵਾਰ ਵਾਲੀ ਹੈ ਕਿ ਪਰਿਵਾਰ ਦੇ ਨਾਂ 'ਤੇ ਕੁਝ ਬਣ ਰਿਹਾ ਹੈ, ਸਾਰਾ ਕੁਝ ਹੀ ਬਾਬਾ ਦੀਪ ਸਿੰਘ ਜੀ ਫਾਊਂਡੇਸ਼ਨ ਦੇ ਨਾਂ 'ਤੇ ਬਣ ਰਿਹਾ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਇੱਕ ਵੀ ਡਾਕੂਮੈਂਟ ਦਿਖਾ ਦੇਣ ਕਿ ਇੱਕ ਪਰਿਵਾਰ ਦਾ ਇੱਕ ਨਾਮ ਦੇ ਨਾਂ ਖੜ੍ਹਾ ਕਰ ਦੇਣ, ਅਸੀਂ ਉਹਦਾ ਜਵਾਬ ਦੇਵਾਂਗੇ।